ਇੱਕ ਤਾਂ ਇਹ ਹੈਗੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ, ਉਹਨਾਂ ਨੂੰ ਹਟਾ ਦਿੱਤਾ ਗਿਆ ਤੇ ਉਹ ਆਪਣਾ ਹੁਣ ਉਹਨਾਂ ਨੇ ਪ੍ਰੋਗਰਾਮ ਜਿਹੜਾ ਉਹ ਵੱਖ-ਵੱਖ ਥਾਵਾਂ ਦੇ ਉੱਪਰ ਕਰ ਰਹੇ, ਜਿਵੇਂ jathedar ranjit singh ਕਰਦੇ ਰਹੇ ਤੇ ਹੁਣ ਇੱਕ ਦੂਜੇ ਜਥੇਦਾਰ ਨੇ ਇਹਨਾਂ ਨੇ ਕਰਨੇ ਸ਼ੁਰੂ ਕੀਤੇ।
ਜੀ।
ਇੱਕ ਤਾਂ ਇਹਦੇ ਤੇ ਮੈਂ ਜਾਣਨਾ ਚਾਹੁੰਦਾ, ਤੇ ਕੱਲ੍ਹ ਨੂੰ ਇਹਦੇ ਨਾਲ ਹੀ 7 ਮੈਂਬਰੀ ਕਮੇਟੀ ਦੀ ਮੀਟਿੰਗ ਹੋ ਰਹੀ ਹੈ, ਇਹਨਾਂ ਦੋਨਾਂ ਦੇ ਵਿੱਚ ਕੁਝ ਹੋਣ ਦੀ ਪੋਸੀਬਿਲਿਟੀ ਹੈਗੀ ਹੈ, ਇਹ ਕਿਸ ਕਿਸਮ ਦਾ ਮਾਰਗ ਹੋਏਗਾ? ਤੀਜਾ ਜਿਹੜੀ ਇੱਕ ਸੰਖੇਪ ਟਿੱਪਣੀ ਹੋਰ ਹੋਏਗੀ, ਕਿਸਾਨਾਂ ਦੀ ਅੱਜ ਇੱਥੇ ਮੀਟਿੰਗ ਹੋਈ ਤੇ ਉਹਦੇ 'ਚ ਉਹਨਾਂ ਕਿਹਾ ਵੀ ਸਾਡੀ ਜਿਹੜੀ ਏਕਤਾ ਵੱਲ ਨੂੰ ਥੋੜ੍ਹੀ ਜਿਹੀ ਗੱਲ ਅੱਗੇ ਵਧੀ ਹੈ, ਜਦੋਂ ਕਿ SKM ਗੈਰ ਰਾਜਨੀਤਿਕ ਨੇ ਇਸ ਮੀਟਿੰਗ 'ਚ ਹਿੱਸਾ ਹੀ ਨਹੀਂ ਲਿਆ ਤੇ ਉਹ ਪਾਸੇ ਲਗਭਗ ਹੋ ਗਏ ਹੈ ਇਹ ਕਿਸਾਨ ਏਕਤਾ ਤੋਂ।
ਦੇਖੋ ਜੰਮੂ ਸਾਹਿਬ, ਜਿਹੜਾ ਪਹਿਲਾ ਮਾਮਲਾ ਹੈ ਉਹਦੇ ਚ ਗਿਆਨੀ ਹਰਪ੍ਰੀਤ ਸਿੰਘ ਨੂੰ ਇਕੱਲੇ ਨੂੰ ਹਟਾਉਣਾ ਗਲਤ ਹੈ ਮੇਰੇ ਹਿਸਾਬ ਨਾਲ। ਧਾਮੀ ਸਾਹਿਬ ਦਾ ਵੀ ਕਸੂਰ ਓਡਾ ਹੀ ਵੱਡਾ ਸੀ, ਇਹਨਾਂ ਦੇ ਉੱਤੇ ਮੋਰਲ ਐਲੀਗੇਸ਼ਨ ਚਲੋ ਸੀਗਾ, ਵੱਖਰੀ ਗੱਲ ਹੈ, ਨਾਲ ਇਹਨਾਂ ਦਾ ਵੀ, ਇਹਨਾਂ ਨੇ ਵੀ ਪੁੱਠਾ ਬੋਲਿਆ ਜੋ ਗਾਲਾਂ ਗੂਲਾਂ ਦਾ ਜੋ ਵੀ ਹੈ ਮੀਡੀਆ 'ਚ, ਪਰ ਧਾਮੀ ਸਾਹਿਬ ਨੇ ਵੀ ਜੋ ਕੁਝ ਬੀਬੀ ਜਗੀਰ ਕੌਰ ਬਾਰੇ ਬੋਲਿਆ ਉਹ ਕਿਸੇ SGPC ਦੇ ਪ੍ਰਧਾਨ ਤੋਂ ਨਹੀਂ ਮੰਨਿਆ ਜਾ ਸਕਦਾ।
ਠੀਕ।
ਉਹਨਾਂ ਨੂੰ ਹੱਕ ਹੀ ਨਹੀਂ ਉਹ। ਜੇ ਉਹ ਫਿਰ ਵੀ ਇਹ ਹੈਗੇ ਨੇ ਫਿਰ ਤਾਂ ਕੁਝ ਨਹੀਂ ਕਰ ਸਕਦਾ, ਫਿਰ ਤਾਂ ਕਾਬੇ ਚੋਂ ਕੁਫਰ ਨਿਕਲਣ ਦੀ ਗੱਲ ਹੈ। ਦੋਵਾਂ ਨੂੰ ਹਟਾ ਦਿੰਦੇ ਫਿਰ ਜ਼ਿਆਦਾ ਥੋੜ੍ਹਾ ਜਿਹਾ ਨੱਕ ਨੂੰ ਮੂੰਹ ਬਣ ਜਾਂਦਾ, ਜਿਵੇਂ ਅਕਾਲ ਤਖਤ ਦੀ ਬਿਲਡਿੰਗ ਢਾਹ ਕੇ ਬਣਾ ਲਈ ਸੀ, ਚੰਗਾ ਸੀ, ਆਹ ਨਹੀਂ ਹੋਣ ਦਿੰਦੇ, ਉਹ ਹੁਣ ਨਹੀਂ ਹੈ। ਇੱਕ ਤਾਂ ਦੂਜਾ ਸੱਤ ਮੈਂਬਰੀ ਕਮੇਟੀ, ਸੱਤ ਮੈਂਬਰੀ ਕਮੇਟੀ ਮਿਲਦੇ, ਅੱਠ ਮੈਂਬਰੀ ਮਿਲਦੇ, ਗਿਆਨੀ ਹਰਪ੍ਰੀਤ ਸਿੰਘ ਕਰੀ ਜਾਣ, ਜੋ ਪਹਿਲੇ ਜਿਹੜੇ ਸੀਗੇ ਜਥੇਦਾਰ, ਆਕੀ ਤੁਸੀਂ ਮੈਂ ਨਾਮ ਨਿਕਲ ਗਿਆ ਮੇਰੇ ਦਿਮਾਗ ਚੋਂ, ਆਪਣੇ
ਪਹਿਲੇ ਸੀਗੇ ਗਿਆਨੀ ਗੁਰਬਚਨ ਸਿੰਘ ਸੀ, ਉਹਦੇ ਤੋਂ ਬਾਅਦ ਜਿਹੜੇ
ਨਹੀਂ ਨਹੀਂ, ਆਹ ਜਿਹੜੇ ਕਰ ਰਹੇ ਨੇ ਸਾਰੇ ਜਿੰਨਾ ਹਟਾਇਆ ਸੀ, ਚਲੋ ਨਹੀਂ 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 ਨਹੀਂ, ਜਿੰਨਾ ਤੁਸੀਂ ਨਾਮ ਲਿਆ ਸੀ ਪਹਿਲਾਂ ਵੀ ਉਹ ਵੀ ਕਰਦੇ ਰਹੇ ਨੇ ਮੀਟਿੰਗਾਂ, ਰਣਜੀਤ ਸਿੰਘ, ਕੀ ਰਣਜੀਤ ਸਿੰਘ?
ਰਘਬੀਰ ਸਿੰਘ, Giani raghbir Singh। ਹਾਂਜੀ ਹਾਂਜੀ ਹਾਂਜੀ, ਰਣਜੀਤ ਸਿੰਘ।
ਹਾਂ, ਇਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਮੈਂ ਤੁਹਾਨੂੰ ਅੱਗੇ ਦੱਸਦਾ।
ਠੀਕ
ਮੈਂ ਜਿੰਨਾ ਤੱਕ ਦੋਹਾਂ ਨੂੰ ਦੇਖਦਾ, ਮੈਂ ਗਿਆਨੀ ਹਰਪ੍ਰੀਤ ਸਿੰਘ ਤਾਂ ਇੱਕ ਦੋ ਵਾਰੀ ਮੈਂ ਸਟੇਜ ਵੀ ਸਾਂਝੀ ਕਰੀ ਹੈ ਤੇ ਉਹਨਾਂ ਨਾਲ ਤਾਂ ਮੈਂ ਕਦੇ ਮਿਲਿਆ ਵੀ ਨਹੀਂ, ਪਰ ਮੈਂ ਉਹਨਾਂ ਨੂੰ ਦੇਖਦਾ ਉਹ ਇਹਨਾਂ ਨਾਲੋਂ 100 ਦਰਜੇ ਮੈਨੂੰ ਠੀਕ ਲੱਗਦੇ ਨੇ, ਕਿਉਂਕਿ ਉਹਨਾਂ ਨੂੰ ਫੇਰ ਵੀ ਉਹ ਗੱਲ ਬੜੀ ਡਟ ਕੇ ਕਹਿੰਦੇ, ਹੋਰ ਉਹਨਾਂ ਦੇ ਮੂੰਹ ਤੇ ਛਿੱਕ, ਇਹ ਤਾਂ ਉਹ ਰੋਂਦੂ ਜਿਹਾ ਮੂੰਹ ਬਣਾ ਕੇ ਗੱਲਾਂ ਕਰਦੇ, ਕੋਈ ਜਥੇਦਾਰ ਐਂ ਥੋੜ੍ਹਾ ਕਰਦੇ ਹੁੰਦੇ ਨੇ। ਸੋ ਇਸ ਕਰਕੇ ਉਹਨਾਂ ਦੀਆਂ ਮੀਟਿੰਗਾਂ ਤਾਂ ਫੇਰ ਵੀ ਚੱਲ ਸਕਦੀਆਂ ਨੇ, ਉਹਨਾਂ ਨਾਲ ਕੋਈ ਸਪੋਰਟ ਨਾ ਹੋਵੇ। ਇਹਨਾਂ ਦੀਆਂ ਮੀਟਿੰਗਾਂ ਤਾਂ ਓਨਾ ਚਿਰ ਹੀ ਚੱਲਣਗੀਆਂ ਜਿੰਨਾ ਚਿਰ ਬਾਗੀ ਇਹਨਾਂ ਨਾਲ ਨੇ। ਜਿੱਦਾਂ ਉਹ ਬਾਗੀ ਇਹਨਾਂ ਨਾਲ ਨਾ ਹੋਣ ਫਿਰ ਮੀਟਿੰਗ ਵੀ ਨਹੀਂ ਚੱਲਣੀ। ਦੂਜਾ ਇਹਨਾਂ ਨੇ ਇਹ ਕਹਿ ਕੇ ਕਿ ਜਾਂ ਤਾਂ ਮੇਰਾ ਫੈਸਲਾ ਕਰ ਦਿਓ, ਨਹੀਂ ਫਿਰ ਮੈਂ ਤੁਹਾਡੇ ਪਰਚੇ ਦੇ ਦਾਂਗਾ। ਇਹ ਤਾਂ ਮਿਹਣਾ ਦੇਣ ਦੀ ਗੱਲ ਹੋ ਗਈ ਨਾ ਵੀ ਮੇਰਾ ਕਸੂਰ ਤਾਂ ਹੈਗਾ, ਜਾਂ ਤਾਂ ਮੈਨੂੰ ਛੱਡ ਦਿਓ, ਨਹੀਂ ਫਿਰ ਮੈਂ ਤੁਹਾਡੇ ਵੀ ਦੱਸਾਂਗਾ। ਇਹਦਾ ਮਤਲਬ ਇਹ ਹੈ ਵੀ ਤੁਸੀਂ ਮੇਰੀ ਪਿੱਠ ਥਾਪੜੋ, ਮੈਂ ਤੁਹਾਡੀ ਥਾਪੜ ਦੂੰਗਾ। ਜੇ ਤੁਸੀਂ ਮੇਰੀ ਥਾਪੜੋਗੇ ਨਹੀਂ ਤੇ ਫਿਰ ਮੈਂ ਤੁਹਾਡੇ ਕਰੀ ਦਾਂਗਾ, ਤੁਹਾਡੇ ਚੁੰਨੀ ਵੱਢਾਂਗਾ।
ਠੀਕ।
ਆਹ ਗੱਲ ਹੈ, ਇਹ ਕੋਈ ਚੰਗੀ ਗੱਲ ਨਹੀਂ ਹੈ। ਸੱਤ ਮੈਂਬਰੀ ਕਮੇਟੀ ਕੁਛ ਕਰ ਦੇ, ਬਾਈਕਾਟ ਕਰ ਦੇ, ਕੁਛ ਕਹਿ ਦੇ, ਇਹ ਚੋਂ ਬਹੁਤਾ ਨਿਕਲਣਾ ਨਹੀਂ। ਪੰਜਾਬ ਦੇ ਉੱਤੇ ਸੰਕਟ ਦੀ ਘੜੀ ਹੈ, ਪੰਥ ਦੇ ਉੱਤੇ ਸੰਕਟ ਦੀ ਘੜੀ ਹੈ। ਜਿੰਨਾ ਚਿਰ ਇਕੱਠੇ ਨਹੀਂ ਹੁੰਦੇ, ਕੋਈ ਮੁਹਿੰਮ ਨਹੀਂ ਚਲਾਉਂਦੇ, ਓਨਾ ਚਿਰ ਇੱਕ ਦੂਜੇ